ਦੋ ਤਿੰਨ ਸਾਲ ਪਹਿਲਾਂ ਉਹਦੇ ਪਾਪਾ ਪੂਰੇ ਹੋ ਗਏ ਸੀਗੇ ਉਹਦੇ, ਤੇ ਅੱਜ ਉਹ ਵੀ ਛੱਡ ਕੇ ਚਲਾ ਗਿਆ ਸਾਨੂੰ। ਔਰ ਮੈਂ ਤੇ ਇਹੀ ਬੇਨਤੀ ਕਰੂੰਗੀ ਸਾਡੀ ਸਰਕਾਰ ਨੂੰ ਵੀ ਵੀ ਇਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ ਵੀ ਇਦਾਂ ਅੱਜ ਤੇ ਸਾਡਾ ਜਵੰਦਾ ਗਿਆ, ਕੋਈ ਹੋਰ ਨਾ ਇਦਾਂ ਜਾਵੇ ਪਲੀਜ਼। ਜਵਾਨ ਕਲਾਕਾਰ, ਸਾਡੀ ਇੰਡਸਟਰੀ ਦੇ ਸੋਹਣੇ ਸੁਨੱਖੇ ਕਲਾਕਾਰ ਸਾਰੇ, ਨਹੀਂ ਬੋਲਿਆ ਜਾ ਰਿਹਾ ਸੱਚੀ।
ਜਵਾਨ
ਇੱਕ ਮਾਪਿਆਂ ਦਾ ਹੋਣਹਾਰ ਪੁੱਤਰ, ਇੰਨੀ ਛੋਟੀ ਉਮਰ ਦੇ ਵਿੱਚ ਉਹਨੇ ਇੰਨੀਆਂ ਬੁਲੰਦੀਆਂ ਖੱਟੀਆਂ ਨੇ, ਔਰ ਸਾਡੀ ਇੰਡਸਟਰੀ ਦਾ ਵੀ ਐਡਾ ਸੋਹਣਾ ਸੁਨੱਖਾ ਗੱਭਰੂ ਜਿਹੜਾ ਅੱਜ ਸਾਨੂੰ ਰੋਂਦਿਆਂ ਛੱਡ ਕੇ ਚਲਾ ਗਿਆ। ਅਸੀਂ ਤਾਂ ਫਿਰ ਵੀ ਆਪਣੇ ਆਪਣੇ ਕੰਮਾਂ ਕਾਰਾਂ 'ਚ ਕਿਤੇ ਮਹੀਨੇ ਦੋ ਮਹੀਨਿਆਂ ਤੱਕ ਅਸੀਂ ਭੁੱਲ ਜਾਂਗੇ ਉਹਨੂੰ, ਪਰ ਉਹਦੇ ਮਾਪਿਆਂ ਦਾ ਕੀ ਹਾਲ ਹੋਊਗਾ, ਉਹਦੀ ਮਾਂ ਦਾ, ਉਹਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ।
ਪਰਿਵਾਰ ਲਈ ਬਹੁਤ ਉਲਝੇ ਹੋਏ ਸਵਾਲ ਹੈ, ਪਰਮਾਤਮਾ ਹੀ ਕਰ ਸਕਦਾ ਹੈ। ਉਲਝੇ ਹੋਏ ਸਵਾਲਾਂ ਨੂੰ ਉਹੀ ਬੰਦਾ ਨਹੀਂ ਸੁਲਝਾ ਸਕਦਾ।
ਸਹੀ ਗੱਲ ਆ।
ਤੁਸੀਂ
ਔਰ ਮੈਂ ਤਾਂ ਤੁਹਾਡੇ ਮੀਡੀਅਮ ਦੇ ਰਾਹੀਂ ਇਹੀ ਕਹੂੰਗੀ ਕਿ ਜਿਵੇਂ ਅਨਿਆਈ ਮੌਤ ਗਿਆ ਸਾਡਾ ਐਡਾ ਹੋਣਹਾਰ ਬੱਚਾ, ਸਾਡਾ ਸੋਹਣਾ ਸੁਨੱਖਾ ਗੱਭਰੂ ਜਵਾਨ, ਸਾਡੀ ਇੰਡਸਟਰੀ ਨੂੰ ਵੀ ਉਹਦਾ ਘਾਟਾ ਏ ਤੇ ਮਾਪਿਆਂ ਨੂੰ ਤਾਂ ਘਾਟਾ ਹੋਣਾ ਹੋਣਾ, ਕਿਉਂਕਿ ਉਹ ਦੋ ਤਿੰਨ ਸਾਲ ਪਹਿਲਾਂ ਉਹਦੇ ਪਾਪਾ ਪੂਰੇ ਹੋ ਗਏ ਸੀਗੇ ਉਹਦੇ, ਤੇ ਅੱਜ ਉਹ ਵੀ ਛੱਡ ਕੇ ਚਲਾ ਗਿਆ ਸਾਨੂੰ।
ਮਿਹਰਬਾਨੀ, ਮਿਹਰਬਾਨੀ, ਬਹੁਤ ਸ਼ੁਕਰੀਆ।
ਜਿਹੜੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ, ਸੜਕ, ਮੈਂ ਉਹੀ ਗੱਲ ਕਰਨਾ ਚਾਹੁੰਦੀ ਸੀਗੀ ਵੀ ਜਿਹੜੇ ਇਹ ਅਵਾਰਾ ਪਸ਼ੂਆਂ ਦੇ ਨਾਲ ਇੱਕ ਸਾਡਾ ਇੰਡਸਟਰੀ ਨੂੰ ਤਾਂ ਘਾਟਾ ਪਿਆ ਹੀ ਪਿਆ ਏ, ਜਿਹੜੇ ਹੋਰ ਵੀ ਬੜੇ ਗੱਭਰੂ ਜਾਂਦੇ ਸਾਡੇ ਸਾਹਮਣੇ ਅੱਖਾਂ ਦੇ, ਜਦੋਂ ਅਸੀਂ ਕਈ ਵਾਰ ਰਾਤ ਨੂੰ ਸ਼ੂਟਿੰਗਾਂ ਤੋਂ ਆਉਂਦੇ ਆ ਤੇ ਐਕਸੀਡੈਂਟ ਹੋਏ ਬੰਦੇ ਹੋਏ ਹੁੰਦੇ ਨੇ ਜਵਾਨ ਗੱਭਰੂਆਂ ਦੇ, ਕੋਈ ਗਾਵਾਂ 'ਚ ਵੱਜਿਆ, ਕੋਈ ਕਿਵੇਂ ਵੱਜਿਆ, ਮੇਰੇ ਆਪਣੀ ਅੱਖਾਂ ਦੇ ਸਾਹਮਣੇ ਏਦਾਂ ਆਇਆ।
ਹਾਂਜੀ, ਇੱਧਰ ਉਹੀ
ਔਰ ਮੈਂ ਤੇ ਇਹੀ ਬੇਨਤੀ ਕਰੂੰਗੀ ਸਾਡੀ ਸਰਕਾਰ ਨੂੰ ਵੀ ਵੀ ਇਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ ਵੀ ਇਦਾਂ ਅੱਜ ਤੇ ਸਾਡਾ ਜਵੰਦਾ ਗਿਆ, ਕੋਈ ਹੋਰ ਨਾ ਇਦਾਂ ਜਾਵੇ ਪਲੀਜ਼। ਤੇ ਪਤਾ ਨਹੀਂ ਸਾਲ 'ਚ ਮੈਂ ਪਿੱਛੇ ਜੇ ਸੁਣ ਵੀ ਰਹੀ ਸੀ ਥੋੜੇ ਦਿਨ ਪਹਿਲਾਂ ਜਦੋਂ ਜਵੰਡੇ ਦਾ ਐਕਸੀਡੈਂਟ ਹੋਇਆ, ਉਦੋਂ ਮੈਂ ਸੁਣ ਰਹੀ ਸੀਗੀ ਕੋਈ ਅੰਕੜੇ ਕੱਢੇ ਸੀਗੇ ਵੀ ਸਾਲ ਦੇ ਵਿੱਚ ਗਊਆਂ ਦੇ ਨਾਲ ਪਤਾ ਨਹੀਂ ਕਿੰਨੇ ਅੰਕੜੇ ਉਹਨਾਂ ਨੇ ਸ਼ੋਅ ਕੀਤੇ ਸੀਗੇ ਵੀ ਲੱਖਾਂ ਹੀ ਮੌਤਾਂ ਇਦਾਂ ਦੇ ਗਊਆਂ ਦੇ ਨਾਲ ਹੁੰਦੀਆਂ ਜਿਹੜੇ ਐਕਸੀਡੈਂਟ ਹੋ ਕੇ, ਕਿਉਂਕਿ ਮੈਂ ਵੀ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ। ਇੱਕ ਰਾਤ ਅਸੀਂ ਰਾਤ ਨੂੰ ਦੋ ਢਾਈ ਵਜੇ ਅਸੀਂ ਸ਼ੂਟਿੰਗ ਤੋਂ ਆ ਰਹੇ ਸੀਗੇ, ਪੰਚਕੂਲੇ ਦੀ ਗੱਲ ਆ, ਮਣੀ ਮਾਜਰੇ ਦੇ ਕੋਲੇ ਦੇ, ਜਵਾਨ ਮੁੰਡਾ ਗਊਆਂ ਦੇ ਝੁੰਡ ਸੀ ਤੇ ਜਵਾਨ ਮੁੰਡਾ ਪਿਆ ਸੀ, ਔਰ ਅਸੀਂ ਵੀ ਨਹੀਂ ਚੱਕਿਆ। ਮੈਂ ਕਿਹਾ ਆਪਣੇ, ਅਸੀਂ ਛੇ ਸੱਤ ਜਣੇ, ਸਾਡਾ ਪ੍ਰੋਡਿਊਸਰ, ਸਾਡਾ ਡਾਇਰੈਕਟਰ, ਸਾਡੇ ਐਕਟਰ ਨਾਲ ਸੀਗੇ, ਮੈਂ ਉਹਨਾਂ ਨੂੰ ਕਿਹਾ ਆਪਾਂ ਇਹਨਾਂ ਨੂੰ ਚੱਕ ਲਈਏ। ਕਹਿੰਦੇ ਆਪਾਂ ਕੱਲ ਫੇਰ ਚਾਰ ਵਜੇ ਸ਼ੂਟਿੰਗ ਆਪਣੀ, ਤੇ ਆਪਾਂ ਨੂੰ ਇਹਨਾਂ ਨੇ ਨਹੀਂ ਏਦਾਂ ਵਾ ਸਾਡੇ ਤੇ ਪੈ ਜਾਊਗਾ ਤੇ ਆਪਾਂ ਰਹਿਣ ਦਿੰਦੇ। ਏਦਾਂ ਅਸੀਂ ਅੱਖਾਂ ਦੇ ਸਾਹਮਣੇ ਬਹੁਤ ਇਹੋ ਜਿਹਾ ਕੁਝ ਦੇਖਿਆ ਹੈਗਾ ਵੀ ਜਿਹੜੇ ਗਊਆਂ ਦੇ ਨਾਲ ਹੀ ਏਦਾਂ ਦਾ ਹੋਇਆ। ਤੇ ਉਹ ਸਾਡੀਆਂ ਸੜਕਾਂ ਨੂੰ ਲੈ ਕੇ ਤੇ ਸਾਡੇ ਆਵਾਰਾ ਪਸ਼ੂ ਨੂੰ ਲੈ ਕੇ ਜ਼ਰੂਰ ਸਾਡੀ ਸਰਕਾਰ ਨੂੰ ਪੁੱਛਣਾ ਚਾਹੀਦਾ।
ਬਹੁਤ ਦੁੱਖ ਹੈ ਜੀ, ਇਹ ਬਹੁਤ ਦੁੱਖ, ਅਸਹਿ ਦੁੱਖ ਹੈ।
ਔਰ ਇਹ ਦੁੱਖ ਇਹੋ ਜਿਹਾ ਜਿਹੜਾ ਨਹੀਂ ਭੁੱਲਿਆ ਜਾਣਾ ਕਦੇ ਵੀ।